ਦੇ ਜੀ ਅਨੇ ਇਹ ਕਿਉਂ ਮੁਗਲ ਮਾਨੀ ਜੇ ਰਚਨਾ ਸੇ ਕਿ ਬਾਈ ਤਾਰਾ ਖਾਂਡਾ ਨੇ ਘੜਗ ਰਣਮਾਗ ਘੜਿਆ ਦੇ ਬਾਈ ਤਾਰਾ ਖਾਂਡਾ ਨੇ ਘੜਗ ਰਣਮਾਗ ਘੜਿਆ ਵੇ ਏ ਬਾਈ ਤੇ ਦਿਲੜੀਆ ਮਾਤਾ ਜੀ ਤੇ ਦਿਲੜੀ ਜਾ

ਤਾਰੀ ਨੂੰ ਬੈਠਦੇ ਤੋ ਬਾਂਧੀ ਰੇ ਮਥੜਾਲੀ ਮੋਗਲ ਡਾਂਡੀ ਥਈ ਟਣਕੀ ਰੇ ਢੁਗਰ ਗਾਲੀਏ ਰੇ ਪਣ ਮਾਪੇ ਮਾਪੇ ਵ੍ਰੇ ਮੰਡ ਨਾਮ ਮਗਲ ਪ੍ਰਥਵੀ ਨਾ ਪੜ ਘੋਲੀ ਨ ਪੀਏ ਥੋੜੂ ਘਣੋ ਆੜਾ ਉੱਠਾਇ ਪਣ ਆਖ ਨੋਈ ਭਾਲੇ ਆਪ ਇੱਕ ਘਣੋ ਦੇ ਪੜਨੋਈ ਕਾਗੜਾ અને મને ગમતી છેલ્લે ઘણી બધી છે પણ આ દરિયા કિનારો